ਕਿਸਾਨ ਭਰਾਵਾਂ ਨੂੰ, ਪਸ਼ੂ ਪਾਲਕਾਂ ਨੂੰ, ਡੈਰੀ ਫਾਰਮ ਵਾਲਿਆਂ ਨੂੰ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਟੌਪਿਕ ਆ ਨਿੰਬੂ ਤੇ ਖੰਡ। ਇਹ ਆਪਾਂ ਕਿਸ ਮਤਲਬ ਵਾਸਤੇ ਦੇਣੇ ਆ, ਕਿਹੜੇ ਪਸ਼ੂ ਨੂੰ ਦੇਣੇ ਆ ਤੇ ਕਦੋਂ ਦੇਣੇ ਆ, ਇਸ ਟੌਪਿਕ ਤੇ ਆਪਾਂ ਅੱਜ ਗੱਲ ਕਰਾਂਗੇ ਇਸ ਬਾਰੇ। ਜਿਸ ਮੇਰੇ ਵੀਰ ਭਰਾ ਦੇ ਥਣ ਕਰੜਾ ਹੈ, ਥਣ ਦੇ ਵਿੱਚੋਂ ਧਾਰ ਬਰੀਕ ਆਉਂਦੀ ਆ, ਥਣ ਪਸਮਾ ਘੱਟ ਆ ਜਾਂ ਉਹਦੀ ਸਾਈਡ ਘੱਟ ਆ, ਉਸ ਬੰਦੇ ਵਾਸਤੇ ਇਹ ਵੀਡੀਓ ਅੱਜ ਦੀ ਆਪਾਂ ਤਿਆਰ ਕਰੀ ਆ। ਇਹਨੂੰ ਜਿਹੜੇ ਪਸ਼ੂ ਵਧੀਆ ਦੁੱਧ ਦੇ ਰਹੇ ਆ, ਗੱਭਣ ਪਸ਼ੂ ਆ, ਲੇਵੇ ਦੀ ਕੋਈ ਪ੍ਰੋਬਲਮ ਨਹੀਂ, ਉਹ ਇਸ ਵੀਡੀਓ ਨੂੰ ਇਸ ਇਹਦਾ ਇਸਤੇਮਾਲ ਨਾ ਕਰਨ। ਜਿਹੜੇ ਲੇਵੇ ਦੇ ਵਿੱਚ ਜਿਸ ਪਸ਼ੂ ਦੇ ਪ੍ਰੋਬਲਮ ਹੈਗੀ ਆ, ਉਸ ਦੇ ਉਸ ਵਾਸਤੇ ਇਹ ਅੱਜ ਦੀ ਵੀਡੀਓ ਆ। ਆਪਾਂ ਕੀ ਲੈਣਾ ਹੈਗਾ, ਜਿਹੜਾ ਪਸ਼ੂ ਵੱਡਾ ਹੈ ਆਪਾਂ ਤੇ ਪ੍ਰੋਬਲਮ ਹੈਗੀ ਬਹੁਤ ਜ਼ਿਆਦੇ, ਉਹਦੇ ਵਾਸਤੇ ਆਪਾਂ ਲੈਣਾ ਅੱਧਾ ਕਿਲੋ ਖੰਡ ਤੇ ਅੱਧਾ ਕਿਲੋ ਆਪਾਂ ਨਿੰਬੂ, ਇੱਕ ਖੁਰਾਕ। ਜਿਹੜਾ ਪਸ਼ੂ ਛੋਟਾ ਹੈ, ਢਾਈ ਸੌ ਗ੍ਰਾਮ ਆਪਾਂ ਲੈਣੀ ਆ ਉਹਦੇ ਵਾਸਤੇ ਖੰਡ ਤੇ ਢਾਈ ਸੌ ਗ੍ਰਾਮ ਆਪਾਂ ਲੈਣੇ ਆ ਨਿੰਬੂ। ਮੈਂ ਨਾਲ ਨਾਲ ਇੱਕ ਹੋਰ ਦੱਸਦਾ ਰਹਿਣਾ ਹੁੰਦਾ ਵੀ ਜਿਵੇਂ ਨਿੰਬੂ ਦਾ ਰੇਟ ਸੌ ਰੁਪਏ ਚੱਲ ਰਿਹਾ ਹੈ, ਤੁਸੀਂ ਭਾਈ ਰੇਹੜੀ ਵਾਲੇ ਕੋਲੇ ਜਾਓ, ਉਹ ਤੁਹਾਨੂੰ ਨਿੰਬੂ ਥੋੜੇ ਕਟੇ ਫਟੇ ਛਾਂਟੇ ਵੇ ਉਹ ਦਸ ਰੁਪਏ ਕਿਲੋ ਦੇ ਦਿੰਦਾ, ਤੇ ਉਹ ਦਸ ਰੁਪਏ ਕਿਲੋ ਤੁਸੀਂ ਚੱਕ ਲਿਆਓ, ਚੱਕ ਕੇ ਦੇਈ ਚਲੋ ਪਸ਼ੂ ਨੂੰ, ਪਸ਼ੂ ਤੁਹਾਡਾ ਸਹੀ ਹੋ ਜਾਊਗਾ। ਜਿਵੇਂ ਕਿ ਮੇਰੀ ਇੱਕ ਬੇਨਤੀ ਆ ਪਸ਼ੂ ਪਾਲਕਾਂ ਨੂੰ, ਵੇਖੋ ਉਹਦੇ ਵਿੱਚ ਸਲਾਈ ਨਹੀਂ ਮਾਰਨੀ, ਥਣ ਦੇ ਵਿੱਚ ਸਲਾਈ ਨਹੀਂ ਮਾਰਨੀ, ਉਹਨੂੰ ਆਪਾਂ ਇਸ ਦੇ ਜ਼ਰੀਏ ਹੀ ਆਪਾਂ ਠੀਕ ਕਰਨਾ। ਜਿਵੇਂ ਕਿ ਨਿੰਬੂਆਂ ਵਾਲੀ ਇੱਕ ਆਪਣੀ ਵੀਰ ਵੀਰ ਭਰਾਵਾਂ ਨੇ ਬਹੁਤ ਹੰਗਾਰਾ ਦਿੱਤਾ ਪਿਛਲੀ ਵੀਡੀਓ ਨੂੰ, ਜਿਹਦੇ ਵਿੱਚੋਂ ਕਮ ਸੇ ਕਮ ਵੀ ਆਪਾਂ ਲਾ ਲਈਏ ਸੱਤ ਹਜ਼ਾਰ ਪਚੱਤਰ ਸੌ ਲੋਕਾਂ ਨੇ ਆਪਣੀ ਵੀਡੀਓ ਉਹ ਵੇਖੀ, ਬਹੁਤ ਜ਼ਿਆਦਾ ਹੰਗਾਰਾ ਮਿਲਿਆ। ਇਹ ਵੀਡੀਓ ਬਣਾਉਣ ਦਾ ਆਪਣਾ ਕੀ ਮਤਲਬ ਰਿਹਾ ਵੀ ਆਪਾਂ ਇਹ ਸਿਰਫ ਪ੍ਰੋਬਲਮ ਵਾਲੇ ਪਸ਼ੂਆਂ ਨੂੰ ਹੀ ਦੇਣੀ ਆ ਜਿਨ੍ਹਾਂ 'ਚ ਥਣ ਦੀ ਪ੍ਰੋਬਲਮ ਆ, ਔਰ ਜਿਹੜੇ ਗੱਭਣ ਪਸ਼ੂ ਆ, ਚਾਰ ਚਾਰ ਪੰਜ ਪੰਜ ਮਹੀਨਿਆਂ ਦੇ ਗੱਭਣ ਆ ਜਾਂ ਛੇ ਮਹੀਨਿਆਂ ਦੇ ਗੱਭਣ ਆ, ਉਹਨਾਂ ਨੂੰ ਥਣ ਦੀ ਕੋਈ ਪ੍ਰੋਬਲਮ ਨਹੀਂ, ਉਹਨੂੰ ਨਹੀਂ ਦੇਣਾ। ਇਹ ਪਿਛਲੀ ਵੀਡੀਓ ਦੇ ਵਿੱਚ ਇਹੀ ਦਿੱਕਤ ਆਈ, ਉਹ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਸੀ ਵੀ ਅੰਕਲ ਜੀ ਅਸੀਂ ਦੇਗੇ ਕਿਉਂ ਭਾਈ, ਤੁਹਾਡੇ ਕੀ ਪ੍ਰੋਬਲਮ ਆ? ਸਾਡਾ ਪਸ਼ੂ ਭਾਈ ਛੇ ਮਹੀਨਿਆਂ ਦਾ ਗੱਭ ਆ, ਕੋਈ ਥਣ ਦੀ ਪ੍ਰੋਬਲਮ? ਕੋਈ ਥਣ ਨਹੀਂ ਪ੍ਰੋਬਲਮ ਨਹੀਂ। ਇਹ ਵੀਰ ਉਹ ਮੈਨੂੰ ਫੋਨ ਨਾ ਕਰਨ, ਜਿਨ੍ਹਾਂ ਦੇ ਪ੍ਰੋਬਲਮ ਹੈਗੀ ਆ ਉਹ ਮੇਰੀ ਵੀਡੀਓ ਨੂੰ ਦੋ ਵਾਰੀ ਵੇਖੋ, ਫਿਰ ਆਪਦੇ ਘਰੇ ਜਿਸ ਮੈਂਬਰ ਦੇ ਨਾਲ, ਕਿਸੇ ਨਾਲ ਡਿਸਕਸ ਕਰੋ ਵੀ ਅੰਕਲ ਨੇ ਆ ਵੇਖੋ ਵੀ ਵੀਡੀਓ ਦੇ ਵਿੱਚ ਕੀ ਦੱਸਿਆ, ਮੈਂ ਸਾਰਾ ਵੀਡੀਓ ਦੇ ਰਾਹੀਂ ਸਮਝਾ ਦਿੰਦਾ ਔਰ ਫ੍ਰੀ ਮੇਰੀ ਸੇਵਾ ਹੈ, ਫ੍ਰੀ ਮੈਂ ਵੰਡਦਾ, ਇਹ ਖਜ਼ਾਨਾ ਮੈਂ ਫ੍ਰੀ ਵੰਡਦਾ। ਉਹਨੂੰ ਭਾਈ ਜੇ ਤਾਂ ਪ੍ਰੋਬਲਮ ਆ ਤਾਂ ਦਿਓ ਵੀਡੀਓ ਵੇਖ ਕੇ, ਜੇ ਪ੍ਰੋਬਲਮ ਨਹੀਂ ਆ ਤਾਂ ਉਹਨੂੰ ਨਾ ਦਿਓ। ਅੱਜ ਦਾ ਵੀਡੀਓ ਸਮਝਾਉਣ ਦਾ ਇਹੀ ਮਤਲਬ ਸੀ। ਕਿਸੇ ਡੈਰੀ ਫਾਰਮ ਖੋਲ੍ਹਣਾ ਹੈ, ਰਾਏ ਲੈਣੀ ਆ, ਉਹ ਮੈਨੂੰ ਫੋਨ ਕਰ ਸਕਦਾ ਹੈ। ਕਿਸੇ ਨੇ ਵੀਡੀਓ ਬਣਵਾਉਣੀ ਆ ਪਸ਼ੂ ਸੇਲ ਪਰਚੇਜ ਵਾਸਤੇ, ਉਹ ਆਪਾਂ ਉਹ ਮੇਰੇ ਨਾਲ ਵਾਸਤਾ ਕਾਇਮ ਕਰ ਸਕਦਾ, ਆਪਾਂ ਉਹਦੀ ਵੀਡੀਓ ਵੀਰ ਭਰਾ ਦੀ ਬਣਾ ਦਿਆਂਗੇ। ਸੇਲ ਪਰਚੇਜ ਦਾ ਆਪਣਾ ਕੰਮ ਆ। ਕਿਸੇ ਨੇ ਨਵਾਂ ਪਸ਼ੂ ਲੈਣਾ ਹੈ ਜਾਂ ਸੇਲ ਕਰਨਾ ਹੈ, ਉਹ ਗੁਰਲਾਬ ਸਿੰਘ ਨਾਲ ਵਾਸਤਾ ਕਰਕੇ ਇਸ ਦੇ ਜ਼ਰੀਏ ਆਪਣੇ ਕੋਲੇ ਪਹੁੰਚ ਸਕਦਾ ਹੈਗਾ। ਇਹ ਅੱਜ ਦਾ ਆਪਣਾ ਜਿਹੜਾ ਟੌਪਿਕ ਸੀਗਾ, ਅੱਜ ਦਾ ਆਪਣਾ ਟੌਪਿਕ ਸੀਗਾ ਥਣਾਂ ਦੇ ਉੱਤੇ ਧਾਰ ਬਰੀਕ ਹੋਣਾ ਜਾਂ ਛਿੱਦੀ ਆਉਣਾ ਜਾਂ ਥਣ ਦਾ ਰੁਕ ਜਾਣਾ। ਅਗਰ ਜਿਹੜੇ ਦੇ ਵਿੱਚ ਗੰਢ ਨਾੜ ਬਣ ਗਈ, ਉਹਤੇ ਨਾ ਨਿੰਬੂ ਕੰਮ ਕਰਨ, ਨਾ ਸਾਢੇ ਚਾਰ ਗ੍ਰਾਮ ਵਾਲਾ ਟੀਕਾ ਬੰਦ ਕਰੇ, ਉਹ ਥਣ ਬੰਦ ਹੋਊਗਾ ਹੀ ਹੋਊਗਾ, ਉਹਦੀ ਬਿਲਕੁਲ ਗਰੰਟੀ ਆ। ਜਿਹੜਾ ਨਾਰਮਲ ਆ ਉਹ ਇਹਦੇ ਨਾਲ ਪੂਰਾ ਕਰ ਦੂਗਾ। ਅੱਜ ਦੀ ਜਿਹੜੀ ਵੀਡੀਓ ਬਣਾਉਣੀ ਸੀ ਆਪਾਂ ਇਹ ਬਣਾਈ ਆ ਔਰ ਉਸ ਵੀਡੀਓ ਨੂੰ ਵੀਡੀਓ ਨੂੰ ਭਰਪੂਰ ਹੰਗਾਰਾ ਦਿੱਤਾ, ਇਸੇ ਕਰਕੇ ਇਹਦੇ ਤੇ ਡਬਲ ਉਹ ਨੰਬਰ ਇੱਕ, ਇਹ ਨੰਬਰ ਦੋ ਆਪਾਂ ਨੂੰ ਬਣਾਉਣੀ ਪਈ ਆ। ਹੋਰ ਵੀਰ ਭਰਾ ਨੇ ਜੋ ਕੋਈ ਜਾਣਕਾਰੀ ਲੈਣੀ ਹੋਵੇ ਵੀਡੀਓ ਵੇਖ ਕੇ, ਇਹ ਤੋਂ ਪਹਿਲਾਂ ਵੀਡੀਓ ਵੇਖੋ, ਜਾਣਕਾਰੀ ਤੁਹਾਨੂੰ ਮਿਲ ਜੂਗੀ ਸਾਰੀ। ਤੇ ਗੁਰਲਾਬ ਵੱਲੋਂ ਪਿਆਰ ਭਰੀ Sat Sri Akal.